ਹੱਥਾਂ ਤੇ ਹੱਥ ਮਾਰ ਕੇ ਨਿਕਲ ਗਿਆ ਚੋਰੀ ਕਰਕੇ ਵੀਆਈਪੀ ਚੋਰ ਨਵਾਂ ਸਾਈਕਲ ਕਾਰ ਤੇ ਲਦਾ ਕੇ ਬਿਨਾ ਪੈਸੇ ਦਿੱਤੇ ਭਜਾ ਕੇ ਲੈ ਗਿਆ ਕਾਰ ਘਟਨਾ ਦੀ ਸੀ ਸੀਸੀਟੀਵੀ ਵੀ ਆਈ ਸਾਹਮਣੇ ਜੀਬੀਸੀ ਅਪਡੇਟ ਦੇ ਲਈ ਪੱਤਰਕਾਰ ਲੱਪੇ ਸਿੰਘ ਖੁਸ਼ੀਪੁਰ ਦੀ ਰਿਪੋਰਟ ਇਸ ਵੀਕ 真の。 ਜਾ ਰਿਹਾ ਹੋਰ ਖਾ ਕੇ ਅੰਦਰ ਬੜਿਆ ਨਾ ਅੰਦਰ ਜਾਂਦੇ ਆ ਜਿੰਮੜੀ ਕਰਨੀ ਅੰਦਰ ਜਲਾਵਾ ਕਰ ਕਰਨੀ ਨਹੀਂ ਸਕੰਨ ਦੇ ਹੱਥ ਦਾ ਬੰਨ ਚਲਪ ਹਾਂ ਹੋਣਾ ਨੇ ਹੋਣਾ ਨੇ ਬਾਅਦ ਦੇਖੋ ਇੱਟਾ ਦਾ ਬਾਕੀ ਆਈ ਹਾਂ ད� ད� ཁས དས ཁས སས རླང རིས རིས རེ རེ རང རེ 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 འས ར ེ ར སེ ང ེེེ ངཁེ འེེ ེེ ག টা বলে দিও ਕੋਈ ਬਾਤ ਮਾਰ ਨਹੀਂ ਪਈ ਮੇਰਾ ਨਾਮ ਹੈਗਾ ਅਨੂਮਾ ਦੁਕਾਨ ਹੈਗੇ ਨਾ ਸੈਕਸਟੋਰ ਜਾ ਚੁੰਗ ਦੇ ਨਾਲ ਮੇਰੇ ਕੋਲ ਅਨਪਛਾਤਾ ਬੰਦਾ ਆਇਆ ਸੀ ਸਾਈਕਲ ਲੈ ਕੇ ਗਿਆ ਸਾਈਕਲ ਉਹਨੇ ਪਸੰਦ ਕੀਤਾ ਲਿਆ ਤੇ ਸਾਈਕਲ ਅਸੀਂ ਫਿਟਿੰਗ ਕਰਵਾਤਾ ਫਿਟਿੰਗ ਕਰਵਾ ਕੇ ਤੇ ਉਹਨੂੰ ਜਿੰਨੀ ਆਈ ਕੋ ਨਾ ਕਿ ਭਾਈ ਜੀ ਆਜੋ ਬਿੱਲ ਕਟਵਾ ਲਓ ਤੇ ਉਹ ਭਈ ਕਾਨੂੰ ਫੋਨ ਲਗਾਉਂਦਾ ਇਹਦੇ ਸਾਈਡ ਦੇ ਹੋ ਜਾਂਦੇ ਤੇ ਇਹ ਉਹਨੂੰ ਘਟੋ ਘਟ ਨਹੀਂ ਤੇ 7-8 ਦੀ ਮਹਿ ਗਿਆ ਮੈਂ ਕਿਹਾ ਭਾਈ ਬਿੱਲ ਘਟਾ ਲੋ ਕਿ ਮੈਂ ਇਕੱਲਾ ਹੀ ਦੁਕਾਨ ਤੇ ਮੈਨੂੰ ਐ ਹੀ ਕੋਈ ਹੋਰ ਕਸਟਮਰ ਨਾ ਆਏ ਤੇ ਮੈਂ ਉਹ ਦੂਜੇ ਪਾਸੇ ਚੱਲ ਜਾਵਾਂ ਬਿਲਕੁਲ ਤੇ ਮੈਂ ਉਹਨੂੰ ਕਿੰਨੀ ਵਾਰ ਹੀ ਗਿਆ ਉਹ ਜਦੋਂ ਬਿੱਲ ਵੱਲੋਂ ਕਹਿਣਾ ਉਹਨੇ ਸਾਈਡ ਦੇ ਹੋ ਕੇ ਕੰਨ ਨੂੰ ਫੋਨ ਲਗਾ ਲੈਣਾ ਤੇ ਜਦੋਂ ਸਾਈਕਲ ਫਿਟਿੰਗ ਹੋ ਗਿਆ ਉਦੋਂ ਮੇਰੇ ਕੋ ਗਾਹ ਆ ਕੇ ਦੋ ਘੰਟੇ ਤੇ ਮੈਂ ਉਧਰਲੀ ਸਾਈਡ ਮੈਨੂੰ ਕਹਿੰਦਾ ਭਾਈ ਆ ਜਾਓ ਗੱਡੀ 'ਚ ਸੈਕਰ ਖਵਾ ਦੋ ਤੇ ਮੈਂ ਬੰਦੇ ਨੂੰ ਕਿਹਾ ਮੈਂ ਗੱਡੀ ਦੇ ਸੈਕਾ ਰਖਵਾ ਕੇ ਤੇ ਆਇਓ ਮੈਂ ਨਾਲ ਹੋ ਕੇ ਗਾਗ ਛੱਡ ਕੇ ਤੇ ਮੈਂ ਨਾਲ ਹੋ ਕੇ ਸੈਕਾ ਰਖਵਾਇਆ ਤੇ ਮੈਂ ਉਹਨੂੰ ਕਿਹਾ ਮੈਂ ਭਾਈ ਬਿੱਲ ਕਟਾ ਲਓ ਮੇਰੇ ਕੋਲ ਅੰਦਰ ਕਸਟਮਰ ਹੀ ਤੇ ਮੈਨੂੰ ਆਣ ਕੇ ਨਾ ਉਹਨੇ ਪੇਟੀਮ ਕੀਤੀ ਕਿ ਆ ਭਾਈ ਹੋ ਗਈ ਏ ਤੇ ਪੇਟੀਮ ਕਰਕੇ ਤੇ ਨਾਲੇ ਮੈਂ ਜਦੋਂ ਚੈੱਕ ਕੀਤਾ ਪੇਟੀਮ ਆਈ ਨਹੀਂ ਤੇ ਮੈਂ ਉਹਦੇ ਮਗਰ ਉਹਨੂੰ ਬਾਜਾ ਮਾਰੀਆ ਮੈਂ ਭਾਈ ਭਾਈ ਗੱਲ ਸੁਣੋ ਉਹਨੇ ਗੱਡੀ ਲਿਆ ਕੇ ਇਹ ਗੱਡੀ ਪਤਾ ਨਹੀਂ ਲੱਗਣ ਤੱਕ ਕਿੱਧਰਲੇ ਪਾਸੇ ਗਿਆ ਇਹ ਮੇਰੇ ਕੋ ਮੇਰੇ ਕੋ ਗਾਗ ਹੀ ਗਾਗ ਆਪਣਾ ਮੋਟਰਸਾਈਕਲ ਨਾਲ ਲੈ ਕੇ ਤੇ ਮੇਰੇ ਕੋ ਉਸ ਵੇਲੇ ਮੈਂ ਦੁਕਾਨ ਤੇ ਕੱਲਾ ਹੀ ਤੇ ਗਾਗ ਮੇਰੇ ਨਾਲ ਗਿਆ ਮੋਟਰਸਾਈਕਲ ਲੈ ਕੇ ਤੇ ਕਿਉਂਕਿ ਮੇਰਾ ਤੇ ਉਹਦਾ ਫਰਕ ਪਿਆ 2 ਮਿੰਟ ਦਾ 2 ਮਿੰਟ ਵਿੱਚ ਉਹ ਜਾ ਚੌਂਗ ਤੋਂ ਕਿਸ ਸਾਈਡ ਤੇ ਗਿਆ ਸਾਨੂੰ ਪਤਾ ਨਹੀਂ ਲੱਗਿਆ ਕਿੰਨੇ ਦਾ ਸਾਈਕਲ ਸਾਈਕਲ ਲੱਗਾ ਜੀ 14.5 ਹਜ਼ਾਰ ਦਾ ਮੰਗ ਆਈ ਆਈ ਕਿ ਬੰਦਾ ਫੜੋਏ ਤੇ ਸਾਨੂੰ ਸਾਡੇ ਸਾਈਕਲ ਦੇ ਪੈਸੇ ਮਿਲ ਜਨ ਤਾਂ ਬਾਕੀ ਦੁਕਾਨਦਾਰ ਵੀ ਥੋੜੇ ਸਤਾਰ ਕਰਿਓ ਕਿ ਇਹੋ ਜੇ ਬੰਦੇ ਰੱਸ਼ ਦਾ ਹੀ ਜ਼ਿਆਦਾ ਚੁਕਦੇ ਆ ਕਿਉਂਕਿ ਮਿਹਨਤ ਦੀ ਕਮਾਈ ਆ ਅੱਦਾਂ ਚੱਲ ਜੇ ਕੋਈ ਫਾਇਦਾ ਨਹੀਂ ਹੈਗਾ ਜੀ ਮਿਹਨਤ ਦਾ ਰੁਪਈਆ ਵੀ ਬੜਾ ਹੁੰਦਾ